ਸੋ ਜਿਵੇਂ ਆਹ ਸ਼ੋਅ ਖੋਲਣ ਨੂੰ ਉਹਦੇ ਆਹ ਲਾਏ ਹੁੰਦੇ ਆ, ਇਹ ਵੀ ਘੁੰਮਦੇ ਆ। ਦੇਖੋ, ਅਸਲੀ ਟਰੈਕਟਰ ਵਾਂਗੂ ਇਹ ਵੀ ਘੁੰਮਦੇ ਆ। ਆਹ ਲਓ ਜੀ, ਸ਼ੋਅ ਖੁੱਲ ਗਈ ਆ। ਕਲੱਚ ਵਗੈਰਾ ਕੰਮ ਕਰਦਾ?
ਹਾਂਜੀ ਬਈ, ਕਲੱਚ ਇਹਦਾ ਕੰਮ ਕਰਦਾ, ਉਹ ਆਪਾਂ ਦਿਖਾ ਦਾਂਗੇ।
ਬ੍ਰੇਕ?
ਬ੍ਰੇਕ ਵੀ ਇਹਦੇ ਕੰਮ ਕਰਦਾ ਸਿੰਗਲ ਸਿੰਗਲ ਪੈਡਲ।
ਠੀਕ ਆ। ਉਹ ਕਲੱਚ ਨੱਪਣ ਸਾਰ ਜਿਹੜੀ ਪੀਟੀਓ ਇਹਦੀ ਉਹ ਬੰਦ ਹੋ ਗਈ ਆ।
ਖੜ ਗਈ, ਇੰਜਨ ਚੱਲ ਰਿਹਾ।
ਠੀਕ ਆ। ਪਿੱਛੇ ਬਾਈ ਨੇ ਚੱਕਰ ਵੀ ਲਿਖੇ ਹੋਏ ਆ ਪੀਟੀਓ ਦੇ।
ਆਹ ਰਿਵਰਸ ਹੋ ਗਈ ਪੀਟੀਓ, ਠੀਕ ਹੈ, ਇਹ ਰਿਮੋਟ ਤੋਂ ਹੀ ਹੋ ਜਾਂਦੀ ਆ।
ਲਓ ਜੀ, ਠੀਕ ਆ। ਤੁਹਾਨੂੰ ਹਲਾਂ ਤੇ ਚਲਾ ਕੇ ਦਿਖਾਉਂਦੇ ਆ ਵੀ ਦਬਦਾ ਤਾਂ ਨਹੀਂ ਕਿਸੇ ਪਾਸਿਓਂ। ਜਿਵੇਂ ਰੇਸ ਵਗੈਰਾ ਇਹ ਵੀ ਕੰਮ ਕਰਦੀ ਆ।
ਸਾਰੀਆਂ ਵਰਕਿੰਗ ਆ ਜੀ, ਜਿੰਨੀ ਚੀਜ਼ ਇਹਦੇ ਲੱਗੀ ਆ A to Z sorry working 'ਚ ਆ। ਜਿੱਥੇ ਮਰਜ਼ੀ ਸੈਟਿੰਗ ਕਰ ਲਓ ਇਹਦੀ।
ਦੇਖੋ ਮਿੱਤਰੋ, ਜਿਵੇਂ ਸੀਟ ਅਸਲੀ ਟਰੈਕਟਰ ਦੇ ਐਡਜਸਟ ਹੁੰਦੀ ਆ ਨਾ, ਉਵੇਂ ਬਾਈ ਨੇ ਇਸ ਟਰੈਕਟਰ ਦੇ ਵੀ ਆਪਦੇ ਬਣਾ ਕੇ ਲਾਈ ਆ।
ਆਹ ਲੌਕ ਲੱਗਦਾ ਇਹਨੂੰ।
ਬਾਈ ਆਪਣੇ ਭਰਾ ਜੱਸੇ ਨੇ ਅੱਠ ਸੌ ਪਚਵੰਜਾ Swaraj ਤਿਆਰ ਕੀਤਾ। ਜਿਹੜੇ ਤਾਂ ਬਾਈ Swaraj ਨੂੰ ਪਿਆਰ ਕਰਦੇ ਆ, ਉਹਨਾਂ ਨੇ ਤਾਂ ਇਹ ਵੀਡੀਓ ਦੇਖਣ ਸਾਰ ਹੀ ਸ਼ੇਅਰ ਕਰ ਦੇਣੀ ਆ। ਤੇ ਬਾਕੀ ਬਾਈ ਜੋ ਤੁਸੀਂ ਟਰੈਕਟਰ ਦੇਖੋਗੇ ਡਿਟੇਲ ਦੇ ਵਿੱਚ ਵੀ ਬਾਈ ਨੇ ਕੀ ਕੀ ਚੀਜ਼ਾਂ ਇਹਦੇ ਵਿੱਚ ਫਿੱਟ ਕੀਤੀਆਂ, ਉਹ ਤੁਸੀਂ ਵੀਡੀਓ ਦੇਖ ਕੇ ਸ਼ੇਅਰ ਕਰ ਦੇਣੀ ਆ। ਤੇ ਬਾਈ ਨੇ ਪਹਿਲਾਂ ਜੌਂਡੀਅਰ ਤਿਆਰ ਕੀਤਾ ਸੀਗਾ, ਉਹਦੀ ਵੀ ਆਪਾਂ ਵੀਡੀਓ ਕੀਤੀ ਸੀ, ਉਹ ਵੀ ਬਾਈ ਨੇ ਬਹੁਤ ਮਿਹਨਤ ਨਾਲ ਤਿਆਰ ਕੀਤਾ ਸੀ। ਉਹਦੇ ਤੇ ਸਮਾਂ ਜਿਹੜਾ ਕੁਝ ਜ਼ਿਆਦਾ ਲੱਗਿਆ ਸੀ ਤੇ ਇਹ ਬਾਈ ਨੇ ਤਕਰੀਬਨ ਸਾਲ ਕੁ ਦੇ ਵਿੱਚ ਇਹ ਤਿਆਰ ਕਰਤਾ। ਕੱਲੀ ਕੱਲੀ ਚੀਜ਼ ਇਹਦੀ ਵਰਕਿੰਗ ਆ। ਪੀਟੀਓ ਸ਼ਾਫਟ ਆ ਜਿਹੜੀ ਜਿਵੇਂ ਫਾਰਵਰਡ ਰਿਵਰਸ, ਉਹ ਵੀ ਇਹਦੇ ਵਿੱਚ ਦਿੱਤੇ ਆ ਬਾਈ ਨੇ, ਤੇ ਸਾਈਡ ਗੇਅਰ ਆ। ਤੇ ਕੱਲੀ ਕੱਲੀ ਚੀਜ਼ ਆਪਾਂ ਬਾਈ ਤੋਂ ਵੀ ਸਮਝਾਂਗੇ ਵੀ ਬਾਈ ਨੇ ਇਹਦੇ ਵਿੱਚ ਕੀ ਕੀ ਜਿਹੜੇ ਫੰਕਸ਼ਨ ਪਾਏ ਆ, ਅਸਲੀ ਟਰੈਕਟਰ ਨਾਲੋਂ ਫਰਕ ਹੈ ਕੋਈ ਮਾੜਾ ਮੋਟਾ ਜਾਂ ਬਿਲਕੁਲ ਅਸਲੀ ਟਰੈਕਟਰ ਹੀ ਆ। ਦੇਖਣ ਨੂੰ ਬਾਈ ਬਿਲਕੁਲ ਅਸਲੀ ਲੱਗਦਾ ਤੇ ਤੁਸੀਂ ਦੇਖ ਵੀ ਸਕਦੇ ਹੋ ਵੀਡੀਓ ਦੇ ਵਿੱਚ, ਜਿਵੇਂ ਅਸਲੀ ਟਰੈਕਟਰ ਦੇ ਚੀਜ਼ ਲੱਗੀ ਹੋਈ ਆ ਉਹੀ ਇਹ ਟਰੈਕਟਰ ਤੇ ਚੀਜ਼ ਲੱਗੀ ਹੋਈ ਆ। ਕੱਲੀ ਕੱਲੀ ਚੀਜ਼ ਬਾਈ ਨੇ ਹੱਥੀਂ ਤਿਆਰ ਕੀਤੀ ਆ ਤੇ ਬਹੁਤ ਸੋਹਣਾ ਟਰੈਕਟਰ ਜਿਹੜਾ ਬਾਈ ਨੇ ਬਣਾਇਆ। ਤੇ ਆਜੋ ਹੁਣ ਬਾਈ ਤੋਂ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਲੈਂਦੇ ਆ ਵੀ ਬਾਈ ਨੇ ਕੀ ਕੀ ਇਹਦੇ ਤੇ ਜਿਹੜਾ ਕੰਮ ਕੀਤਾ ਟਰੈਕਟਰ ਤੇ। ਸੋ ਲਓ ਵੀ ਮਿੱਤਰੋ, ਬਾਈ ਜੱਸੇ ਨੇ ਟਰੈਕਟਰ ਦੀ ਕਰ ਲਈ ਚੰਗੀ ਤਰ੍ਹਾਂ ਸੈਟਿੰਗ। ਪਹਿਲਾਂ ਉੱਥੇ ਸੈਟਿੰਗ ਨਹੀਂ ਸੀ, ਰੇਹ ਦੇ ਗੱਟੂ ਤੇ ਰੱਖੀ ਬੈਠੇ ਸੀ ਅਸੀਂ। ਤੇ ਬਾਈ ਜੱਸੇ, ਪਹਿਲਾਂ ਤਾਂ ਕਿੱਥੋਂ ਸ਼ੁਰੂ ਕਰੀਏ ਆਪਾਂ ਇਹ ਦੱਸ, ਕਿਉਂਕਿ ਟਰੈਕਟਰ ਤੂੰ ਇੰਨੀ ਮਿਹਨਤ ਨਾਲ ਤੇ ਇੰਨਾ ਸੋਹਣਾ ਤਿਆਰ ਕੀਤਾ ਯਾਰ, ਦੇਖ ਕੇ ਰੂਹ ਖੁਸ਼ ਹੁੰਦੀ ਆ। ਤੇ ਇਹ ਐਤਕੀ ਰਿਮੋਟ ਤੇ ਕਰਤਾ?
ਹਾਂਜੀ ਬਾਈ, ਇਹ ਸਾਰਾ ਰਿਮੋਟ ਤੇ ਇਹਦਾ, A to Z ਸਾਰੇ ਰਿਮੋਟ ਤੇ ਵਰਕਿੰਗ ਹੈ ਇਹਦੀ।
ਠੀਕ ਆ, ਠੀਕ ਆ। ਪਹਿਲਾਂ ਜਿਹੜਾ ਜੌਂਡੀਅਰ ਤਿਆਰ ਕੀਤਾ ਸੀ ਉਹ ਨਹੀਂ ਸੀ ਰਿਮੋਟ ਤੇ, ਹਨਾ?
ਨਹੀਂ, ਉਹ ਦੂਜੂ ਸੀਗਾ। ਹਾਂਜੀ, ਬਿਨਾਂ ਰਿਮੋਟ ਤੋਂ।
ਸੋ ਇੱਕ ਹਜ਼ਾਰ ਬਾਈ ਨੇ ਇਹ ਕਰਤਾ। ਸੋ ਬਾਈ ਆਪਾਂ ਸ਼ੁਰੂ ਕਰਦੇ ਹਾਂ ਜੱਸੇ ਗੇਅਰਾਂ ਤੋਂ ਇਹਦੇ ਤੋਂ।
ਹਾਂਜੀ ਬਾਈ,
ਠੀਕ ਆ, ਗੇਅਰ ਕਿਵੇਂ ਆ ਇਹਦੇ?
ਇਹਦਾ ਆਹ ਤਾਂ ਵੀਰੇ ਇੱਥੇ ਹੋ ਗਿਆ ਲੋ ਗੇਅਰ, ਠੀਕ ਹੈ, ਪਿੱਛੇ ਨੂੰ ਹਾਈ ਹੈਗਾ, ਹਾਈ ਤੇ ਲੋ ਆ ਇੱਧਰੋਂ।
ਠੀਕ ਆ, ਠੀਕ ਆ, ਠੀਕ ਆ,
ਆਹ ਆ ਗਿਆ ਫਾਰਵਰਡ ਤੇ ਰਿਵਰਸ, ਇੱਥੇ ਨਿਊਟਰਲ ਆ ਹੁਣ ਆਪਣਾ ਟਰੈਕਟਰ।
ਠੀਕ ਆ, ਠੀਕ ਆ। ਤੇ ਇਹਦੇ ਜਿਵੇਂ ਕਲੱਚ ਵਗੈਰਾ ਕੰਮ ਕਰਦਾ?
ਹਾਂਜੀ ਬਾਈ, ਕਲੱਚ ਇਹਦਾ ਕੰਮ ਕਰਦਾ, ਉਹ ਆਪਾਂ ਦਿਖਾ ਦਾਂਗੇ।
ਬ੍ਰੇਕ?
ਬ੍ਰੇਕ ਵੀ ਇਹਦੇ ਕੰਮ ਕਰਦਾ ਸਿੰਗਲ ਸਿੰਗਲ ਪੈਡਲ।
ਠੀਕ ਆ। ਸੋ ਦੇਖੋ ਮਿੱਤਰੋ, ਕਲੱਚ ਤੇ ਬ੍ਰੇਕ ਦੋਵੇਂ ਚੀਜ਼ਾਂ ਕੰਮ ਕਰਦੀਆਂ ਜਿਵੇਂ ਅਸਲੀ ਟਰੈਕਟਰ ਦੇ ਕੰਮ ਕਰਦੀਆਂ ਹੁੰਦੀਆਂ।
ਆਹ ਬ੍ਰੇਕ ਡਰਮ ਇਹਦੇ ਲੱਗੇ ਵੇ ਉਵੇਂ ਸਾਰੇ Swaraj ਵਾਂਗੂ ਜਿਵੇਂ ਹੁੰਦੇ ਆ।
ਠੀਕ ਆ। ਉਹ ਦੇਖ ਸਕਦੇ ਹੋ ਮਿੱਤਰੋ, ਜਿਵੇਂ ਬ੍ਰੇਕ ਡਰਮ ਅਸਲੀ ਟਰੈਕਟਰ ਦੇ ਲੱਗੇ ਹੁੰਦੇ ਆ ਨਾ, ਉਵੇਂ ਬਾਈ ਨੇ ਲਾਏ ਹੋਏ ਆ।
ਸੀਟ ਵੀ ਇਹਦੀ ਐਡਜਸਟ ਆ, ਅੱਗੇ ਪਿੱਛੇ ਨੂੰ ਵੀ ਐਡਜਸਟ ਆ, ਜਿੱਥੇ ਮਰਜ਼ੀ ਸੈਟਿੰਗ ਕਰ ਲਓ ਇਹਦੀ।
ਇਹ ਵੀ ਬਾਈ ਨੇ ਜਿਵੇਂ। ਠੀਕ ਆ। ਦੇਖੋ ਮਿੱਤਰੋ, ਜਿਵੇਂ ਸੀਟ ਅਸਲੀ ਟਰੈਕਟਰ ਦੇ ਐਡਜਸਟ ਹੁੰਦੀ ਆ ਨਾ, ਉਵੇਂ ਬਾਈ ਨੇ ਇਸ ਟਰੈਕਟਰ ਦੇ ਵੀ ਆਪਦੇ ਬਣਾ ਕੇ ਲਾਈ ਆ।
ਆਹ ਲੌਕ ਲੱਗਦਾ ਇਹਨੂੰ।
ਤੁਸੀਂ ਦੇਖ ਸਕਦੇ ਹੋ ਅੱਗੇ ਪਿੱਛੇ ਹੋ ਜਾਂਦੀ ਹੈ ਜਿਵੇਂ ਅਸਲੀ ਟਰੈਕਟਰ ਦੇ ਹੁੰਦੀ ਆ। ਤੇ ਇਸ ਤੋਂ ਬਿਨਾਂ ਆਪਾਂ ਪੀਟੀਓ ਸ਼ਾਫਟ ਵੀ ਦਿਖਾ ਦਈਏ ਇੱਕ ਵਾਰੀ।
ਹਾਂਜੀ।
ਆ ਦੇਖੋ ਮਿੱਤਰੋ, ਪੀਟੀਓ ਸ਼ਾਫਟ, ਇਹਦੇ ਚੱਕਰ ਲਿਖੇ ਹੋਏ ਆ, ਪੰਜ ਸੌ ਚਾਲੀ ਚੱਕਰ ਲਿਖਿਆ ਇਹਦੇ।
ਹਾਂਜੀ ਹਾਂਜੀ।
ਠੀਕ ਆ। ਇਹ ਕਿਵੇਂ ਫਾਰਵਰਡ ਰਿਵਰਸ ਦੋਵੇਂ ਆ?
ਹਾਂਜੀ, ਫਾਰਵਰਡ ਤੇ ਰਿਵਰਸ ਦੋਵੇਂ ਆ, ਦੋ ਸਪੀਡਾਂ 'ਚ ਆ। ਊਂ ਵੀ ਇਹਦੀਆਂ ਦੋ ਸਪੀਡਾਂ ਫਾਰਵਰਡ ਤੇ ਰਿਵਰਸ ਵੀ ਆ।
ਠੀਕ ਠੀਕ ਆ। ਸੋ ਆ ਦੇਖ ਸਕਦੇ ਹੋ ਬਾਈ ਲਿੰਕਾਂ ਵਗੈਰਾ, ਬਹੁਤ ਸਫਾਈ ਨਾਲ ਬਾਈ ਨੇ ਟਰੈਕਟਰ ਤਿਆਰ ਕੀਤਾ। ਤੇ ਲਾਈਟਾਂ ਵਗੈਰਾ ਜਗਦੀਆਂ ਸਾਰੀਆਂ ਇਹਦੀਆਂ?
ਹਾਂਜੀ, ਸਾਰਾ ਕੁਝ ਓਕੇ ਇਹਦਾ।
ਠੀਕ ਆ, ਕੋਈ ਕਮੀ ਨਹੀਂ ਨਿੱਕ ਕੱਢ ਸਕਦਾ ਕੋਈ, ਹੈ ਨਾ?
ਨਹੀਂ,
ਤੇ ਕਮੀ ਕੱਢਣੀ ਵੀ ਨਹੀਂ ਚਾਹੀਦੀ ਕਿਉਂਕਿ ਮਿਹਨਤ ਹੀ ਬਹੁਤ ਕੀਤੀ ਆ। ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਹੋ ਗਿਆ?
ਇਹਨੂੰ ਤਕਰੀਬਨ ਜੀ ਸਾਲ ਹੀ ਲੱਗ ਗਿਆ ਆਪਣਾ।
ਸਾਲ ਲੱਗ ਗਿਆ।
ਹਾਂ।
ਟਰੈਕਟਰ ਤਾਂ ਬਹੁਤ ਤਿਆਰ ਕਰਦੇ ਆ, ਪਰ ਜਿਹੜੀ ਕੱਲੀ ਕੱਲੀ ਚੀਜ਼ ਜਿਵੇਂ ਕੰਮ ਕਰਦੀ ਆ ਨਾ, ਬਰੀਕੀ 'ਚ ਜਿਹੜਾ ਕੰਮ ਹੁੰਦਾ ਉਹ ਬਹੁਤ ਘੱਟ ਲੋਕ ਤਿਆਰ ਕਰ ਸਕਦੇ ਆ, ਜਿਵੇਂ ਬਾਈ ਜੱਸੇ ਨੇ ਇਹ ਕੀਤਾ। ਤੁਸੀਂ ਆਹ ਦੇਖੋ, ਏਅਰ ਕਲੀਨਰ ਦੇਖ ਲਓ, ਇਹ ਵੀ ਜਿਵੇਂ ਬਰੀਕ ਨਟ ਲਾਏ ਆ। ਹੋਰ ਜਿਵੇਂ ਆ ਰੇਸ ਕਰੀ ਬਾਈ ਜੱਸੇ ਮਾੜੀ ਜੀ।
ਹਾਂਜੀ, ਆਹ ਆਪਣੀ
ਆਹ ਦੇਖੋ, ਰੇਸ ਜਦੋਂ ਆਪਾਂ ਦਿੰਨੇ ਆ ਟਰੈਕਟਰ ਦੀ ਤੇ ਆਹ ਦੇਖੋ ਨਾਲ ਉਵੇਂ ਹਿਲਦੀ ਆ ਨਾ ਸਾਰੀ।
ਰਾਡ ਹਿਲਦੀ ਆ। ਹਾਂਜੀ।
ਤੇ ਇਸ ਤੋਂ ਬਿਨਾ ਆਹ ਸਾਰੇ ਤੁਸੀਂ ਫਿਲਟਰ ਵਗੈਰਾ ਦੇਖ ਸਕਦੇ ਹੋ, ਪੂਰਾ ਬਰੀਕੀ ਦੇ ਵਿੱਚ ਕੰਮ ਜਿਵੇਂ ਅਸਲੀ ਟਰੈਕਟਰ ਦੇ ਹੁੰਦਾ ਸਾਰਾ ਉਵੇਂ ਬਾਈ ਨੇ ਕੀਤਾ। ਸ਼ੋਅ ਖੋਲਦੀ ਇਹਦੀ?
ਸ਼ੋ ਖੁੱਲਦੀ, ਹਾਂਜੀ।
ਠੀਕ ਆ। ਸੋ ਜਿਵੇਂ ਆਹ ਸ਼ੋਅ ਖੋਲਣ ਨੂੰ ਉਹਦੇ ਆਹ ਲਾਏ ਹੁੰਦੇ ਆ, ਇਹ ਵੀ ਘੁੰਮਦੇ ਆ, ਦੇਖੋ ਅਸਲੀ ਟਰੈਕਟਰ ਵਾਂਗੂ ਇਹ ਵੀ ਘੁੰਮਦੇ ਆ। ਆਹ ਲਓ ਜੀ, ਸ਼ੋਅ ਖੁੱਲ ਗਈ ਆ ਤੇ ਉਵੇਂ ਹੀ ਤਿੰਨ ਸਿਲੰਡਰ ਆ। ਆਹ ਸਾਰਾ ਤੁਸੀਂ ਸਿਸਟਮ ਵਿੱਚੋਂ ਦੇਖ ਸਕਦੇ ਹੋ। ਤੇ ਬਾਕੀ ਬਾਈ ਤੁਸੀਂ ਇੱਧਰ ਆ ਆਰਮਾਂ ਦੇਖ ਸਕਦੇ ਹੋ ਟਰੈਕਟਰ ਦੀਆਂ, ਬਿਲਕੁਲ ਉਵੇਂ ਬਾਈ ਨੇ ਬਣਾ ਕੇ ਲਾਈਆਂ ਜਿਵੇਂ ਅਸਲੀ ਟਰੈਕਟਰ ਦੇ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਆਹ ਹੱਬ ਦੇਖ ਲਓ ਟਰੈਕਟਰ ਦੀ, ਤੁਸੀਂ ਨੁਕਸ ਨਹੀਂ ਕੱਢ ਸਕਦੇ ਕਿਸੇ ਪਾਸਿਓਂ। ਥੱਲਿਓਂ ਚੰਗੀ ਤਰ੍ਹਾਂ ਤੁਸੀਂ ਧਿਆਨ ਨਾਲ ਦੇਖੋ, ਰਾੜਾਂ ਰੂੜਾਂ ਬ੍ਰੇਕਾਂ ਦੀਆਂ ਉਵੇਂ ਚੱਲਦੀਆਂ ਜਿਵੇਂ ਅਸਲੀ ਦੇ ਚੱਲਦੀਆਂ ਹੁੰਦੀਆਂ। ਤੇ ਹੁਣ ਚਲਾ ਕੇ ਦਿਖਾਈਏ ਆਪਾਂ।
ਹਾਂਜੀ।
ਲੋ ਬਈ, ਕਰਤਾ ਸਟਾਰਟ ਬਾਈ ਜੱਸੇ ਨੇ ਟਰੈਕਟਰ। ਤੇ ਦਿਖਾ ਬਾਈ ਜੱਸੇ ਦੇ ਕਰਤੱਵ ਫਿਰ, ਕੀ ਕੀ ਕੰਮ ਕਰਦਾ ਇਹ।
ਹਾਂਜੀ, ਪਹਿਲਾਂ ਆਪਾਂ ਪੀਟੀਓ ਚੈੱਕ ਕਰਾ ਦਿੰਦੇ ਹਾਂ।
ਸਾਰਾ ਕੰਟਰੋਲ ਰਿਮੋਟ ਤੋਂ ਆ?
ਹਾਂਜੀ।
ਪੀਟੀਓ ਵਗੈਰਾ ਵੀ?
ਹਾਂਜੀ, ਗੇਅਰ ਆਪਾਂ ਨੂੰ ਇੱਧਰੋਂ ਦੇਣਾ ਪੈਣਾ, ਇੱਧਰੋਂ ਰਿਮੋਟ ਤੋਂ ਵਰਕਿੰਗ ਰਿਮੋਟ ਤੋਂ ਕਰੂਗੀ।
ਠੀਕ ਆ, ਠੀਕ ਆ, ਠੀਕ ਆ।
ਤੇ
ਪੀਟੀਓ ਦਿਖਾ ਕਰਾਈ ਚੈੱਕ ਕਿਵੇਂ ਕੰਮ ਕਰਦੀ ਹੈ। ਆਹ ਦੇਖੋ ਮਿੱਤਰੋ, ਕੋਲ ਕਰਕੇ ਦਿਖਾ ਦਿੰਦੇ ਸਾਨੂੰ।
ਆਹ ਪੀਟੀਓ ਹੁਣ ਫਾਰਵਰਡ ਆ, ਹੁਣ ਇਹਨੂੰ ਆਪਾਂ ਜੇ ਰਿਵਰਸ ਕਰਨਾ ਹੈਗਾ, ਆਹ ਰਿਵਰਸ ਹੋ ਗਈ ਪੀਟੀਓ, ਠੀਕ ਹੈ, ਇਹ ਰਿਮੋਟ ਤੋਂ ਹੀ ਹੋ ਜਾਂਦੀ ਆ।
ਠੀਕ ਆ। ਲਓ ਜੀ, ਠੀਕ ਆ।
ਤੇ ਹੁਣ ਇਧਰੋਂ ਕਲੱਚ ਤੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਇਧਰੋਂ ਰਿਮੋਟ ਤੋਂ ਆਪਣੀ ਆਨ ਆ ਨਾ ਪੀਟੀਓ, ਆਹ ਪੀਟੀਓ ਖੜ ਗਈ ਇਹਦੀ,
ਹਾਂਜੀ, ਦੇਖੋ ਮਿੱਤਰੋ, ਕਲੱਚ ਨੱਪਣ ਸਾਰ ਜਿਹੜੀ ਪੀਟੀਓ ਇਹਦੀ ਉਹ ਬੰਦ ਹੋ ਗਈ ਆ।
ਖੜ ਗਈ, ਇੰਜਣ ਚੱਲ ਰਿਹਾ
ਠੀਕ ਆ। ਸੋ ਬਾਕੀ ਬਾਈ ਕਮਾਲ ਆ ਬਾਈ।
ਆ। ਜਦੋਂ ਕਲੱਚ ਛੱਡ ਦਾਂਗੇ ਚੱਲ ਪਊਗੀ।
ਠੀਕ ਆ। ਹੁਣ ਤੋਰ ਕੇ ਦਿਖਾਈ ਬਾਈ ਇਹਨੂੰ, ਬੈਕ ਗੇਅਰ ਪਾਈ ਇਹਦਾ ਮਾੜਾ ਜਿਹਾ। ਲਓ ਬਾਈ, ਦੇਖ ਸਕਦੇ ਹੋ। ਤੇ ਹੁਣ ਗਾਂਹ ਨੂੰ ਤੋਰ। ਲਓ ਬਈ, ਕਰੋ ਚੈੱਕ ਕਰਾਂ ਦੀ, ਤੁਰਿਆ ਫਿਰਦਾ ਨਾ ਅਸਲੀ ਅੱਠ ਸੌ ਪਚਵੰਜਾ। ਤੇ ਲੋ ਗੇਅਰ ਵੀ ਪਾ ਕੇ ਦਿਖਾਈ ਮਾੜਾ ਜਿਹਾ, ਕਿੰਨਾ ਕੁ ਤੋਰਾ ਇਹਦਾ ਦੇਖੀਏ। ਲਓ ਬਈ, ਲੋ ਗੇਅਰ ਲਾਤਾ, ਆਹ ਦੇਖੋ ਤੋਰਾ ਇਹਦਾ।
ਬਣਦੀ ਹੈ ਗੱਲ। ਆਹ ਬਾਈ ਦਾ ਚੈਨਲ ਵੀ ਆ YouTube ਤੇ, ਜੈਸ ਸਕਿੱਲਜ਼, ਇਹ ਤੁਸੀਂ ਉੱਤੇ ਸਰਚ ਕਰਕੇ ਜਿਹੜਾ ਇੰਸਟਾ ਤੇ ਵੀ ਹੈਗਾ, YouTube ਤੇ ਵੀ ਆ, Facebook ਤੇ ਵੀ ਆ। ਸੋ ਬਾਈ ਇਦਾਂ ਦੀਆਂ ਚੀਜ਼ਾਂ ਬਣਾ ਕੇ ਪਾਉਂਦਾ ਰਹਿੰਦਾ ਤੇ ਬਾਈ ਨੂੰ ਫੋਲੋ ਕਰ ਲਓ। ਉਵੇਂ ਹੀ ਰੇਂਜ ਜਿਵੇਂ ਅਸਲੀ ਟਰੈਕਟਰ ਦੇ ਆਪਾਂ ਦਿੰਨੇ ਆ, ਉਵੇਂ ਇਹਦੇ ਜਿਹੜੀ ਦਿੱਤੀ ਜਾਂਦੀ ਆ। ਤੇ ਬਾਕੀ ਬਾਈ ਜੱਸੇ ਅੱਜ ਮੈਂ ਟਾਇਰ ਆ ਇਹਦੇ ਹਨਾ, ਇਹ ਤੂੰ ਆਪ ਤਿਆਰ ਕੀਤਾ ਜਾਂ ਬਣੇ ਬਣਾਏ ਮਿਲ ਜਾਂਦੇ ਇਹ?
ਹਾਂਜੀ। ਨਹੀਂ, ਟਾਇਰ ਆਪਾਂ ਆਪਦੀ ਤਿਆਰ ਕਰੇ ਵਾ, ਸਾਰੀ ਚੀਜ਼ ਆਪਣੀ A to Z ਆਪਦੀ ਤਿਆਰ ਕੀਤੀ ਹੋਈ ਹੈ, ਕੱਲੀ ਕੱਲੀ ਚੀਜ਼।
ਕੱਲੀ ਕੱਲੀ ਚੀਜ਼ ਮਿਹਨਤ ਬਹੁਤ ਲੱਗਦੀ ਹੋਊ ਯਾਰ।
ਹਾਂਜੀ। ਮੈਂ
ਕੱਲਾ ਹੀ ਤਿਆਰ ਕਰਦਾ ਕਿ ਜਾਂ ਕੋਈ ਹੋਰ ਵੀ ਹੁੰਦਾ ਨਾਲ ਤੇਰੇ?
ਨਹੀਂ, ਇਕੱਲਾ ਹੀ ਹੁੰਦਾ ਜੀ।
ਠੀਕ ਆ, ਪੂਰਾ ਸਾਲ ਲੱਗ ਗਿਆ ਇਹਨੂੰ ਹਨਾ।
ਹਾਂਜੀ।
ਸੋ ਦੇਖੋ ਬਾਈ, ਸਾਲ ਦੀ ਮਿਹਨਤ ਕਰਨ ਤੋਂ ਬਾਅਦ ਇਹ ਚੀਜ਼ ਤੁਹਾਡੇ ਮੂਹਰੇ ਆਈ ਆ। ਤੇ ਸੋ ਬਾਈ ਦੀ ਮਿਹਨਤ ਨੂੰ ਇੱਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਨੇ ਫਾਰਮ ਟਰੈਕ ਕੰਪਨੀ ਦੇ ਨਾਲ ਵੀ ਕੰਮ ਕੀਤਾ ਜੱਸੇ ਨੇ, ਕਿਉਂਕਿ ਜਦੋਂ ਆਪਾਂ ਪਹਿਲਾਂ ਜੌਂਡੀਅਰ ਦੀ ਵੀਡੀਓ ਪਾਈ ਸੀ ਉਦੋਂ ਬਾਈ ਦੱਸਦਾ ਸੀ ਵੀ ਉਹਨਾਂ ਦਾ ਫੋਨ ਆਇਆ ਤੇ ਉਹਨਾਂ ਨਾਲ ਫਿਰ ਬਾਈ ਨੇ ਕੰਮ ਕੀਤਾ। ਸੋ ਇਦਾਂ ਦੇ ਨੌਜਵਾਨ ਬਾਈ ਵਾਕਈ ਜਿਹੜੇ ਮਿਹਨਤੀ ਆ ਉਹ ਅੱਗੇ ਆਉਣੇ ਚਾਹੀਦੇ ਆ ਤੇ ਬਾਈ ਜੱਸਾ ਬਹੁਤ ਮਿਹਨਤ ਕਰਦਾ, ਸੋ ਬਾਈ ਦੀ ਸਪੋਰਟ ਜ਼ਰੂਰ ਕਰੋ। ਤੇ ਬਾਕੀ ਬਾਈ ਜੱਸੇ ਤੂੰ ਕੁਝ ਕਹਿਣਾ ਚਾਹੁੰਦਾ?
ਹਾਂਜੀ ਬਈ, ਬਾਕੀ ਆਪਣੇ ਭਰਾ ਨਰਿੰਦਰ ਨੇ ਆਪਣਾ ਚੈਨਲ YouTube channel ਦੱਸ ਹੀ ਦਿੱਤਾ, ਸਾਰੇ ਜਾਣੇ ਸਪੋਰਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਿਓ।
ਸੋ ਬਾਈ ਜ਼ਰੂਰ ਬਾਈ ਦੀ ਜਿਹੜੀ ਇਹ ਗੱਲ ਮੰਨਿਓ, ਬਾਈ ਮਿਹਨਤ ਬਹੁਤ ਕਰਦਾ।
ਧੰਨਵਾਦ।
ਤੇ ਬਾਕੀ ਹੋਰ ਇਦਾਂ ਦੀਆਂ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ। ਧੰਨਵਾਦ ਬਾਈ।